ਪੁੱਛਦੇ ਆ ਸਰਪੰਚ ਨੂੰ ਵੀ ਕਿੰਨੇ ਦਿਨਾਂ ਬਾਅਦ ਆ ਖੇਤ ਗੇੜਾ ਮਾਰਿਆ। ਲਖਵੀਰ, ਕਿੰਨੇ ਦਿਨਾਂ ਬਾਅਦ ਆਈਆਂ ਅੱਜ ਖੇਤ?
ਹਾਂਜੀ। ਜਿਸ ਦਿਨ ਆਪਾਂ ਤੀਸਰਾ ਰੇਹ ਪਾਇਆ ਸੀਗਾ, ਉਸ ਦਿਨ ਆਈ ਸੀ ਰੋਟੀ ਫੜਾਉਣ।
ਕਿੰਨੇ ਦਿਨ ਹੋ ਗਏ? ਹੋ ਗਏ ਦਸ ਦਿਨ,
ਆਪਾਂ ਤੀਜਾ ਰੇਹ ਪਾਇਆ ਹੈਗਾ ਅੱਜ।
ਨੌ ਦਸ ਤਰੀਕ ਨੂੰ, ਹਾਂ ਸੱਤ ਅੱਠ ਦਸ ਦਿਨ ਹੋ ਗਏ।
ਹਾਂ, ਨੌ ਦਸ ਤਰੀਕ ਨੂੰ ਪਾਇਆ। ਹੂੰ।
ਤੇ ਕਿਵੇਂ ਲੱਗਦਾ ਵਿਊ ਹੁਣ ਤੈਨੂੰ? ਐ ਉਹ ਉੱਥੋਂ ਆਉਣ ਸਾਰ ਹੀ ਲੱਗ ਗਈ
ਹੁਣ ਆਈ ਲੈਂਦਾ ਝੋਨਾ ਭਾਰਾ ਵਾ।
ਹੈਂ, ਉੱਥੋਂ ਆਉਣ ਸਾਰ ਹੀ ਲੱਗ ਗਈ। ਆਪਣਾ ਤਾਂ ਝੋਨਾ ਸਾਰਿਆਂ ਨਾਲ ਸੋਹਣਾ। ਤੇ ਬਾਕੀ ਜਿਹੜਾ ਤੂੰ ਸਾਗ ਕਹਿੰਦੀ ਸੀ ਕਿ ਤੇਰਾ ਗੇਤਾ ਸਾਗ ਵੀ ਹੋ ਗਿਆ, ਆਹ ਦੇਖ ਆਹ ਹੋ ਗਈ ਬਾਈ ਸਰੋਂ ਆਪਣੇ ਸਾਰੇ,
ਹਾਂ, ਤੇ ਸਰੋਂ ਹੋ ਗਈ। ਤੇ ਮੇਰੀ ਪਾਰਕ ਲਾ ਇੱਥੇ ਲਾ ਇੱਥੇ ਖਲਾਰੀ ਸੀ ਮੈਂ
ਆਹ ਸਾਰੀ ਇਹ ਹੋ ਗਈ। ਆਹ ਬੂਟਾ ਜਿਹਾ ਪੱਟਣ ਵਾਲਾ ਇੱਕ ਤੇ ਉਹ ਉੱਥੇ ਹੋ ਗਈ।
ਹੂੰ।
ਨਾਲੇ ਇਹ ਥਾਂ ਵਿਹਲਾ, ਜਾਣੀ ਅੱਗੇ ਲਖਵੀਰ ਲਾਉਂਦੀ ਹੁੰਦੀ ਇੱਥੇ, ਤੇ ਐਤਕੀ ਗੇਤੀ ਹੋ ਗਈ, ਕਿਰੀ ਕੁਰੀ ਵੀ ਸੀ।
ਇੱਥੇ ਆਏ ਹੋ ਜਾਂਦਾ ਜਦੋਂ ਸਿਆਲਾਂ ਦੇ ਵਿੱਚ ਸਰੋਂ ਦਾ ਸਾਗ ਖਾਣਾ ਹੁੰਦਾ, ਮੇਰਾ ਇੱਥੇ ਹੀ ਲਾਇਆ ਹੁੰਦਾ ਹੈਗਾ। ਨਾਲੇ ਤਾਂ ਉਹ ਆਰਗੈਨਿਕ ਹੋ ਜਾਂਦਾ ਹੈਗਾ ਤੇ ਨਾਲੇ ਇਹਨੂੰ ਰੇਹ ਸਪਰੇ ਨਹੀਂ ਕੋਈ ਪੈਂਦੀ ਗੀ, ਪਾਣੀ ਨਾਲ ਹੀ ਹੋਈ ਜਾਂਦਾ ਏ।
ਹੂੰ ਹੋਈ ਜਾਂਦਾ,
ਗੰਦਲਾਂ ਤੋੜੀ ਜਾਂਦੇ ਆ, ਉਹਨਾਂ ਹੀ ਫੇਰ ਹੋ ਜਾਂਦੀਆਂ।
ਬਣੀ ਜਾਂਦੀਆਂ, ਵਿਹਲਾ ਥਾਂ।
ਹਾਂ, ਤੇ ਬਾਕੀ ਐਂ ਹੁੰਦਾ ਜੇ ਬਰਸੀਨ ਦੇ ਉੱਤੇ ਵੀ ਆਪਾਂ ਰੇਹ ਰੂ ਪਾਉਣਾ ਪੈ ਜਾਂਦਾ ਆਪਾਂ ਨੂੰ, ਤੇ ਉਹਦੀ
ਹਾਂ, ਜ਼ਿਆਦੇ ਸਾਗ ਬਾਈ ਅਸੀਂ ਇੱਥੋਂ ਹੀ ਤੋੜਦੇ ਹੁੰਦੇ ਆ।
ਹੂੰ।
ਹੁਣ ਇਹ ਮੈਨੂੰ ਲੱਗਦਾ ਛੇ ਮਹੀਨੇ ਚੱਲੂਗਾ। ਤੇ ਕਿਵੇਂ ਆ?
ਉਧਰ ਵੀ ਖੜਾ ਵੇਲ ਵਾਲਾ, ਮੈਂ ਉਹ
ਹਾਂ, ਉਹ ਵੀ ਹੋ ਗਿਆ, ਵਾਹਵਾ ਹੋ ਗਿਆ। ਤੇ ਝੋਨੇ ਦਾ ਵਿਊ ਲੈਨੇ ਆ। ਦੇਖੋ ਬਾਈ ਝੋਨਾ, ਤੇ ਮੀਂਹ ਦਾ ਪਾਣੀ ਜਾ ਕੇ ਸੁਕਾਤਾ ਸਾਰਾ,
ਮੈਂ ਆਹ ਸਾਗ ਦੀ ਗੱਲ ਕਰਦੀ ਸੀਗੀ, ਹੋਇਆ ਪਿਆ ਆਪਣੇ ਜੋਗਾ ਤਾਂ।
ਆਪਣੇ ਜੋਗਾ ਹੋਇਆ ਪਿਆ। ਆ ਦੇਖ ਇੱਧਰ ਲਾਤਾ ਸੀ ਕਿਆਰੀ ਚ ਬਾਈ ਇਹ ਆਹ ਸਾਗ।
ਆਹ ਇੱਧਰ ਵੀ ਹੋਇਆ।
ਤੇ ਕਈ ਭਰਾ ਇਹਨੂੰ ਕਹਿੰਦੇ ਆ ਨਾ ਇਹ ਪੱਠੇ ਆ ਬਹੁਤ ਵੀ ਇਹ ਗਰਮੀ ਵਾਲੇ ਪੱਠੇ ਆ, ਬਰਸੀਨ ਆ ਗਰਮੀ ਵਾਲਾ।
ਤੋੜ ਗਏ ਪਰ ਹੂੰ।
ਹੁਣ ਪਹਿਲਾਂ ਤੂੰ ਉਹ ਕੰਮ ਕਰ ਲੈ ਜਿਹੜਾ ਕਰਨਾ ਹੀ ਆ। ਤੇ ਆ ਵੀ ਆਪਣੀ ਡਿੱਗ ਪਈ ਤਾਰ, ਫੇਰ ਕਹਿੰਦੀ ਮੈਨੂੰ ਕਹਿੰਦਾ ਨਿੱਤ ਕਹਿ ਦੂ ਮੈਂ ਸੌਣਾ ਦਸ ਵਜੇ ਤੋਂ ਨੌ ਤੋਂ ਬਾਅਦ।
ਇਹ ਤੰਬਾ ਆ ਇਹਦਾ
ਆਹ ਕੰਮ ਜਿਹੜੇ ਕਰਨ ਵਾਲੇ ਆ ਤਾਂ ਕਰ ਲਗੇ, ਐ ਨੂੰ ਤਾਂ ਤੂਤ ਨੂੰ ਤਾਰ ਪਾ ਦੇਗੇ।
ਮਿਰਚਾਂ ਵੀ ਤੋੜਨ ਵਾਲੀਆਂ ਹੋਈਆਂ।
ਹਾਂ, ਲਾਲ ਹੋਈਆਂ ਪਈਆਂ, ਮੈਨੂੰ ਤਾਂ ਲੱਗਦਾ ਕੋਈ ਤੋੜ ਕੇ ਵੀ ਲੈ ਗਿਆ।
ਇਹ ਭਿੰਡੀਆਂ ਹੋਈਆਂ ਨਹੀਂ ਹਰੀਆਂ।
ਨਹੀਂ ਹੋਈਆਂ ਨਹੀਂ, ਹੋਰ ਵੀ ਪਿਆ ਹੁਣ ਨੱਪ ਦਿੰਨੇ ਕੱਲ ਕੁੱਲ ਨੂੰ ਗਿੱਲਾ ਥਾਂ। ਹੈਂ
ਹੂੰ।
ਚੱਲ ਆ ਸਾਰੇ ਦੂਜੇ ਟੁੱਟ ਗਿਆ ਬਾਈ ਆ।
ਹਾਏ, ਸਾਗ ਖਾਣ ਨੂੰ ਜੀ ਕਰਿਆ ਆ ਮੇਰਾ ਤਾਂ ਹੁਣੀ।
ਤੇ ਟੇਸਟੀ ਵੀ ਬਾਈ ਬਾਹਲਾ ਬਣਦਾ ਇਹ, ਮੂੰਹੋਂ ਹੀ ਜ਼ਿਆਦਾ ਟੇਸਟੀ ਐ ਹੋ ਜਾਂਦਾ ਵੀ ਵਾ ਖਾਈ ਚੱਲ ਗਏ, ਵੀ ਖਾਈ ਜਾਈਏ ਖਾਈ ਜਾਈਏ ਐ ਹੁੰਦਾ।
ਹੋਰ ਨਾ ਚੋਰਾਂ ਨੂੰ ਮੋਰ ਪੈ ਜਾਣਾ, ਹੁਣੇ ਤੋੜ ਕੇ ਲੈ ਚੱਲ।
ਨਹੀਂ ਨਹੀਂ, ਪਹਿਲਾਂ ਉਹ ਜਿਹੜੀ ਦਵਾਈ ਪਾਉਣੀ ਆ ਉਹ ਕੰਮ ਕਰ ਲਓ। ਦੇਖੋ ਬਾਈ ਝੋਨਾ ਆਪਣਾ ਬਾਬੇ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ। ਧੰਨ ਗੁਰੂ ਰਾਮਦਾਸ, ਐਂ ਕਿਰਪਾ ਰੱਖਣ ਸਾਰਿਆਂ ਤੇ ਹੀ, ਸਾਰਿਆਂ ਦੇ ਕੰਮ ਕਾਰ ਵਧੀਆ ਹੋਣ ਬਾਈ।
ਆਪੋ ਆਪਣੇ ਝੋਨੇ ਦਾ ਸਾਨੂੰ ਹਾਲ ਜ਼ਰੂਰ ਦੱਸਿਓ ਵੀਰੇ, ਕਿਵੇਂ ਆ ਹਾਲ ਚਾਲ?
ਹਾਂਜੀ
ਠੀਕ ਆ ਝੋਨੇ ਤੁਹਾਡੇ ਸੋਹਣੇ ਆ?
ਹਾਂ ਬਿਲਕੁਲ ਬਾਈ, ਕਮੈਂਟ 'ਚ ਜ਼ਰੂਰ ਦੱਸਿਓ।
ਹਲਦੀ ਵੀ ਵਾਹਵਾ ਹੋ ਗਈ ਓਏ।
ਹਾਂ, ਹਲਦੀ ਤਾਂ ਲਾ ਤੀਆਂ ਰੌਣਕਾਂ। ਤੇ ਉਦੋਂ ਵੀ ਬਿਮਾਰ ਜੇ ਹੋ ਗਏ ਸੀਗੇ, ਡਿੱਗਦੇ ਢੈਂਦਿਆਂ ਨੇ ਮਸਾਂ ਲਾਈ ਸੀ।
ਹਾਂ, ਹੁਣ ਵੀ ਤਾਂ ਹੋਰ ਹੀ ਜੇ ਹੋਇਆ ਪਿਆ ਚਿੱਤ ਜਿਹਾ ਵੀ। ਹੂੰ।
ਹਾਂ,
ਹੂੰ।
ਤੇ ਆ ਬੈਂਗਣੀ ਦੇ ਬੂਟੇ ਵੀ ਲਾਏ ਵੇ ਦੋ ਤਿੰਨ, ਹੁਣ ਇਹ ਵੀ ਹੋ ਜਾਣਗੇ।
ਹਾਂ, ਉਹ ਵਾਲੇ ਸੁੱਕ ਗਏ ਆਪਣੇ।
ਆਹ ਦੇਖੋ ਪਾਣੀ ਨਾ ਕਿੰਨਾ ਐ, ਸਰੋਂ ਤੇ ਨਾ ਚੜ ਹੁਣ।
ਨਹੀਂ,
ਆਹ ਦੇਖੋ ਪਾਣੀ ਐ ਨਾ ਬਾਹਲਾ ਬਾਈ ਗੰਦਾ ਜਿਹਾ ਪਾਣੀ ਬਣ ਗਿਆ।
ਇਹ ਮੈਂ ਕਹਿੰਦੀ ਹਾਂ ਸੁੱਕ ਜਾਣਗੇ ਬਾਅਦ ਚ, ਇਹ ਇੱਕ ਦੋ ਬੂਟੇ ਹੀ ਆ, ਉਹ ਬਾਹਲੇ ਹੈ ਨੀ।
ਉਹਨੂੰ ਉਹਨੂੰ ਅੱਧ- ਉਹਨੂੰ ਅੱਧੇ ਕਿੱਲੇ ਨੂੰ ਲਾਈਏ।
ਹੂੰ ਆ ਰਿਹਾ ਆਪਣਾ ਪੁਦੀਨਾ।
ਆਹ ਪੁਦੀਨਾ
ਸੁਬਾਹ ਸਵੇਰੇ ਬਣਾਵਾਂਗੇ ਚਟਨੀ।
ਤੇ ਆਹ ਆਪਣਾ ਉਹ ਐਲੋਵੀਰਾ। ਤੇ ਕੱਦੂਆਂ ਦੇ ਬੀਜ ਹੋਰ ਲਾਤੇ, ਦੂਜੇ ਤਾਂ ਹੋਏ ਨਹੀਂ, ਚਾਰ ਵਾਲੇ ਟੋਹੇ 'ਚ ਇੱਕ ਹੋ ਗਿਆ। ਇੱਧਰ ਨੱਪੇ ਸੀ, ਇੱਧਰ ਵੀ ਦੇਖਦੇ ਆ।
ਸੂਰਜ ਦਾ ਵਿਊ ਦੇਖਿਓ ਕਿੰਨਾ ਸੋਹਣਾ,
ਸੂਰਜ ਤਾਂ ਇਸ ਵੇਲੇ ਬਹੁਤ ਘੈਂਟ ਬਣਿਆ ਹੁੰਦਾ।
ਕਿੰਨਾ ਸੋਹਣਾ ਲੱਗਦਾ ਹੈ ਸੂਰਜ ਇਸ ਵੇਲੇ।
ਇਹ ਦੇਖੋ ਜੀ,
ਹਾਂ, ਕਿੰਨਾ ਸੋਹਣਾ ਲੱਗਦਾ ਹੈ।
ਹਜੇ ਜਦੋਂ ਹੋਰ ਛਿਪ ਗਿਆ ਦੇਖਿਓ ਉਦੋਂ।
ਹਜੇ ਆਪਣੇ ਮੱਕੀ ਹਾਏ ਨਾ ਚਾਚੇ ਕੀ ਰਹਿ ਗਈ ਹੈ ਨਾ ਮੱਕੀ ਇੱਧਰ ਉਧਰ।
ਹਜੇ ਚਾਰ ਰਹਿੰਦੇ ਆਪਣੇ ਆਂਢ ਗੁਆਂਢੀਆਂ ਦੇ ਪਾਉਣ ਵਾਲੇ, ਸਾਰੇ ਹੀ ਪਏ ਆ, ਇੱਧਰ ਵੀ ਪਏ ਆ ਦੋ ਤਿੰਨ ਕਿੱਲੇ, ਇੱਧਰ ਪਏ ਆ ਛੇ ਸੱਤ ਸੱਤ ਅੱਠ ਕਿੱਲੇ।
ਹੂੰ ਦਸ ਕੁ ਦਿਨ ਹੁਣ ਰੱਬ ਹੋਰ ਨਾ ਮੀਂਹ ਪਾਵੇ, ਚੱਲ ਵਿਚਾਰਿਆਂ ਦਾ ਜਿਨ੍ਹਾਂ ਦਾ ਰਹਿੰਦਾ ਉਹ ਵੀ ਪੈ ਜਾਵੇ।
ਹਾਂ, ਫਿਰ ਸਾਰਿਆਂ ਦੇ ਬਾਈ ਚਾਰ ਪੈ ਜਾਣ।
ਹੂੰ ਆਪਣਾ ਅੰਬ ਵੀ ਕਿੱਦਾਂ ਹੋ ਗਿਆ।
ਤੇ ਇੱਕ ਹਾਂ, ਅੰਬ ਇਹ ਤੁਰ ਪਿਆ, ਪੱਠੇ ਵੱਢ ਲੈਨੇ ਆ ਕੱਲ੍ਹ ਨੂੰ ਇਹਦੇ ਆਲੇ ਤੋਂ।
ਇਹ ਅਸੀਂ ਪਰ ਰੋਟੀ ਖਾਂਦੇ ਸੀ ਇੱਥੇ ਬੈਠੇ, ਮੈਂ ਖੇਤ ਅੰਬ ਲੈ ਕੇ ਆਈ ਸੀਗੀ ਨਾਲ, ਤੇ ਉਹ ਅਸੀਂ ਖਾ ਕੇ ਚੂਸ ਕੇ ਇਹਦੇ ਜੜਕਾਂ ਇੱਥੇ ਸੱਟਤੀਆਂ।
ਹਾਂ ਹਾਂ,
ਮਨਪ੍ਰੀਤ ਨੇ ਕਹੀ ਨਾਲ ਮਿੱਟੀ ਪਾਤੀ, ਉਹ ਪਰ ਮ- ਨਿੱਕਾ ਜਿਹਾ ਸੀਗਾ, ਇੱਥੇ ਸੁੱਕ ਕੇ ਫੇਰ ਗਾਂਹ ਚੱਲ ਪਿਆ।
ਚੱਲੂਗਾ ਇਹ।
ਚੱਲੂਗਾ।
ਹੁਣ ਇਹਨੂੰ ਗੜਾਈ ਕਰਦੀ ਪੋਲਾ। ਤੇ ਇੱਕ ਬਾਈ ਆਹ ਆਪੇ ਹੀ ਹੋ ਗਿਆ ਅਮਰੂਦ ਨਿੰਮ ਦੀ ਜੜ 'ਚ, ਤੇ ਨਿੰਮ ਦਾ ਤਾਂ ਤੋਂ ਛਾਂਗ ਤੇ ਟਾਹਣਾ ਇੱਕ ਹੋਰ ਸੀ ਉਹ ਵੜਤਾ, ਤੇ ਹੁਣ ਨਾ ਇਹਨੂੰ ਫਲ ਬਹੁਤ ਲੱਗਿਆ ਵਾ।
ਹੂੰ ਫਲ ਬਹੁਤ ਲੱਗਿਆ ਪਿਆ। ਹੂੰ
ਤੇ ਜਿਹੜਾ ਆਪਣਾ ਲਾਇਆ ਵਾ ਡਿੱਗੀ ਕੋਲੇ ਡੈਡੀ ਦਾ ਲਾਇਆ ਵਾ, ਉਹ ਖਣੀ ਤਾਂ ਵਿਚਾਰਾ ਬੁੱਢਾ ਹੋ ਗਿਆ, ਤੇ ਉਹ ਨਾ ਤਾਂ ਬਾਹਲਾ ਫੁੱਟਿਆ ਉਹ, ਤੇ ਨਾ ਬਾਹਲਾ ਉਹ ਦੂਜਾ ਜਾਣੀ।
ਮੈਂ ਕਿਹਾ ਪਹਿਲਾਂ ਵਿਊ ਲੈ ਲਈਏ ਸਾਰੇ ਕਾਸੇ ਦਾ,
ਉਹ ਦਰਖਤ ਵੀ ਦੇਖ ਲੈ ਜਿਹੜੇ ਮੈਂ ਲੈ ਕੇ ਆਇਆ। ਤੇ ਆ ਆ ਅੰਬ ਵੀ ਹੋ ਗਿਆ।
ਉਹ ਬਾਅਦ ਚ।
ਆ ਇੱਕ ਤਰ੍ਹਾਂ ਦਾ ਹੁਣ ਪੱਟ ਕੇ ਪਾਸੇ ਲਾ ਦੇ ਗਿਆ ਟਾਹਣਾ ਯਾਰ, ਇਹ ਪਹੀ ਤੇ ਕੱਢੂ ਟਾਹਣਾ ਕਿ ਤਾਂ ਚੱਕ ਲੂ, ਐ ਹੋ ਚੱਲਿਆ ਤਾਂ ਉਹਨੂੰ
ਹਾਂ, ਇਹ ਐਂ ਕਰਦੇ ਆਪਾਂ ਹੀ ਬੰਨ ਦਿੰਨੇ ਆ ਇੱਧਰ ਨੂੰ ਆਈ।
ਐ।
ਹਾਂ, ਆਈ ਬੰਨ ਦਿੰਨੇ ਆ, ਇਹਨੇ ਇੱਥੋਂ ਆਈ ਮੁੜ ਜਾਣਾ।
ਹਾਂ, ਤੇ ਹੋਰ ਐ ਨਹੀਂ ਨਹੀਂ ਪੱਟਣਾ ਤਾਂ ਫਿਰ ਉਹੀ ਗੱਲ ਆ, ਸੁੱਕ ਨਾ ਜਾਵੇ।
ਪੱਟਣਾ ਤਾਂ ਕਾਹਨੂੰ ਆ, ਮੁੜ ਕੇ ਆਏ ਨਾ ਸੁੱਕ ਨਾ ਜਾਵੇ।
ਹਾਂ,
ਹੁਣ ਕੱਦੂ ਦੇਖੀਏ, ਜ਼ਿੰਦਗੀ 'ਚ ਕੱਦੂ ਕੱਦੀ ਹੋਈ ਪਈ ਆ।
ਕੱਦੂ ਉਹ ਨਹੀਂ, ਉਹ ਨਾ ਖਣੀ ਤਾਂ ਮੀਂਹ ਬਾ ਓਏ ਹੋ ਗਈ ਓਏ। ਇੱਕ ਤਾਂ ਫੁੱਟਿਆ ਆ, ਇੱਕ ਤਾਂ ਫੁੱਟਿਆ ਆ ਬਾਈ ਇਹ, ਇੱਕ ਤਾਂ ਬਾਈ ਆ ਹੋ ਗਿਆ।
ਹੈਂ,
ਹੁਣ ਚੂਹੇ ਨਾ ਖਾਣ ਇਹਨੂੰ। ਆਹ ਵੇਖੋ ਐਡੀਆਂ ਐਡੀਆਂ ਖੁੱਡਾਂ, ਇਹ ਕਰਦੇ ਆ ਅੱਜ ਇਹਨਾਂ ਦਾ ਪ੍ਰਬੰਧ ਸਾਰਾ। ਇਹ ਇਹ ਆਹ ਨਿਕਲਿਆ ਹੀ ਲਖਵੀਰ, ਇੱਕ ਵੱਲ ਆਹ ਨਿਕਲਿਆ ਹੀ ਬਾਈ, ਇਹ ਇੱਕ ਆਹ ਨਿਕਲਿਆ ਹੀ। ਇਹ ਚਾਰ ਵਾਲੇ ਟੋਹੇ ਤੇ ਇੰਨਾ ਕਿ ਸਾਡਾ ਚਾਰ ਜਿਹਾ ਵੀ ਰਹਿ ਗਿਆ, ਇਹਨੂੰ ਹੱਥ ਪਾਉਣ ਨੂੰ ਜੀ ਨਹੀਂ ਕਰਿਆ ਵੀ ਐਤੀ ਲਾਇਆ ਤਾਂ ਹੈ ਨਹੀਂ, ਚਾਰ ਚਾਰ ਪਾਉਣਾ ਤਾਂ ਹੈ ਨਹੀਂ ਹੋਰ। ਤੇ ਇੱਕ ਆਹ ਟੋਹੇ ਚ ਲਾਇਆ ਸੀ, ਹੋਇਆ ਨਹੀਂ, ਤੇ ਆਹ ਟੋਹੇ ਚ ਆ ਵੀ ਹੋ ਗਿਆ ਲਖਵੀਰ।
ਕੱਦੂ ਲਾ ਦੇ ਇੱਥੇ
ਹਾਂ, ਚਾਰ ਤਿੰਨ ਚਾਰ ਬੱਲਾਂ ਹੋ ਗਈਆਂ ਬਾਈ। ਤੇ ਹੁਣ ਇੱਥੇ ਇਹਨਾਂ ਨੂੰ ਟੋਹਾ ਕਰਕੇ ਤੇ ਬਾਲਟੀ ਨਾਲ ਪਾਣੀ ਪਾ ਦਿਆ ਕਰਾਂਗੇ। ਮੈਨੂੰ ਤਾਂ ਐ ਸੀ, ਮੈਂ ਕਿਹਾ ਹੋਣੇ ਨਹੀਂ, ਤੇ ਆਮ ਆ ਕੱਦੂ ਵੱਲਾਂ ਆਮ ਹੋ ਜਾਣਗੀਆਂ। ਚਲੋ ਆਪਾਂ ਨਹੀਂ ਇਹ ਸੂਰ ਦਾ ਸੂਰ ਦਾ
ਹੈ ਨਹੀਂ ਕੱਦੂ ਹੁਣ। ਆਹ ਕਾਹਦਾ ਪੱਟਿਆ ਵਾ ਸੀ? ਲੱਭ ਗਿਆ ਨਾ ਫਿਰ ਤਾਂ।
ਪੜਾਕਾ ਪਾਈਏ ਨਾਲੇ ਆ ਜਾ ਗੰਨ ਪਈ ਆ, ਤੈਨੂੰ ਪਾ ਕੇ ਦੇਣਾ, ਤੂੰ ਪਾਈ। ਉਹਦੇ ਰਾਤ ਨੂੰ ਮੇਰੇ ਨਾਲ ਪਵਾਇਆ ਨਹੀਂ ਤੇ ਲੜਦੀ ਸੀ ਮੇਰੇ ਨਾਲ। ਮੈਂ ਮਸਾਂ ਮੱਥਾ ਮਾਰ ਕੇ ਬਾਈ ਪਟਾਸ਼ ਲਾਈ।
ਤੇ ਮੈਨੂੰ ਹੋ ਸਕਦਾ ਆਪਣੇ ਪੱਠਿਆਂ ਪੁੱਠਿਆਂ 'ਚ ਹੀ ਰਹਿੰਦਾ ਹੋਵੇ, ਨਿੱਤ ਇੱਥੋਂ ਪੱਟ ਕੇ ਜਾਂਦਾ। ਇੱਧਰ ਆਪਣੇ ਚਾਚੇ ਦਾ ਝੋਨਾ ਆਏ ਆ, ਅੱਜ ਤਾਂ ਪਾਣੀ ਬਹੁਤ ਆ ਇਹਦੇ 'ਚ, ਅੱਗੇ ਸਾਈਕਲ ਚਲਾਉਣ ਵਾਲਾ ਕੰਮ ਹੁੰਦਾ।
ਹੂੰ।
ਦੇਖੋ ਝੋਨਾ ਬਾਈ, ਇੱਕ ਨਾ ਹੁਣ ਗੇੜਾ ਦੇਣਾ ਆਪਾਂ, ਘਾਹ ਦੇ ਬੂਟੇ ਰਹਿ ਗਏ ਉਹਦੇ ਮੋਟੇ ਮੋਟੇ, ਕਿਉਂ ਸਪੈਸ਼ਲ ਨਹੀਂ ਜੋਤਾ ਲਾਇਆ ਸੀ ਘਾਹ ਨੂੰ ਰੇਹ ਪਾ ਕੇ, ਜਾਣੀ ਚੱਲੋ ਮੁੰਡਾ ਭਰਾ ਹੁੰਦਾ ਸੀ ਨਾਲ, ਤੇ ਐ ਨਹੀਂ ਕਹਿੰਦਾ ਸੀ ਵੀ ਬਾਈ ਬਾਰਾਂ ਵਜੇ ਜੋਤਾ ਪੂਰਾ ਹੋ ਗਿਆ, ਤਿੰਨ ਵਜੇ ਹਟਦੇ ਸੀ ਅਸੀਂ, ਮਗਰੋਂ ਘਾਹ ਫੜ ਲੈਂਦੇ ਸੀ। ਤੇ ਤੁਹਾਨੂੰ ਦਿਖਾਵਾਂਗੇ ਇਹ 'ਚ ਨਾ ਝੋਨੇ ਦੇ ਬੂਟੇ ਆ ਛੱਬੀ ਦੇ। ਇਹ ਮੈਨੂੰ ਕਹਿੰਦੀ ਲਖਵੀਰ, ਨਾਲੇ ਉਹ ਕਹਿੰਦਾ ਕਿ ਇਹ ਕਹਿੰਦੇ ਵੀ ਹੈਗਾ ਉਹ ਵੀ ਘਾਹ ਏ, ਮੈਂ ਕਿਹਾ ਘਾਹ ਨਹੀਂ ਛੱਬੀ ਦੇ ਬੂਟੇ ਆ, ਪਰ ਹੁਣ ਉਹ ਸੇ ਉਹ ਸੇ ਹੈਗੇ ਆ ਉਹਦੇ ਉੱਚੇ, ਇਹ ਆਹ ਸੇ ਬਾਈ ਉੱਚਾ ਸਿਰ ਜਿਹਾ ਜਿਹੜਾ।
ਅਸੀਂ ਉਦਣ ਕਿਹਾ ਵੀ ਇਹਨਾਂ ਨੂੰ ਫੜ ਲਗੇ ਘਾਹ ਏ, ਕਹਿੰਦਾ ਨਾ ਤੁਸੀਂ ਝੋਨਾ ਸੰਘਣਾ। ਤੇ ਤੈਨੂੰ ਉਸ ਦਿਨ ਵੀਰੇ ਨੇ ਵੀ ਕਿਹਾ ਸੀਗਾ, ਵੱਡੇ ਨੇ, ਕਹਿੰਦਾ ਵੀ ਫੜ ਲਗੇ ਮਨਪ੍ਰੀਤ, ਮੈਂ ਵੀ ਤੈਨੂੰ ਕਿਹਾ ਵੀ ਮਣੀ ਫੜ ਲਗੇ ਨਾ, ਕਹਿੰਦਾ ਮੇਰਾ ਝੋਨਾ ਵਿਰਲਾ ਹੋ ਜਾਊਗਾ, ਰਹਿਣ ਦੇ।
ਹਾਂ ਹਾਂ ਨਹੀਂ ਵੱਢਾਂਗੇ, ਭੈੜੇ ਲੱਗਦੇ ਆ, ਵੱਢਾਂਗੇ।
ਹੁਣ ਹੁਣ ਵਿਰਲਾ ਕਿਸੇ ਪਾਸੇ ਆ ਦੇ ਰਿਹਾ।
ਆ ਆ ਸੇ ਆਏ ਆ ਬਾਈ, ਇਹ ਛੱਬੀ ਦੇ ਆ, ਬਾਅਦ ਚ ਐਵੇਂ ਬੀਜ ਆ ਫੇਰ ਐਤੀ ਕਰੂ ਗਾਂਹ ਨੂੰ ਫੇਰ ਹੋਣਗੇ।
ਹਾਂ, ਤੈਨੂੰ ਉਦਣ ਵੀ ਕਿਹਾ ਸੀ ਵੀ ਫੜ ਲਈਏ, ਤੁਸੀਂ ਆਖੇ ਨਹੀਂ ਲੱਗੇ ਸਾਡੇ।
ਆਹ ਝੋਨੇ ਦੀ ਫੱਕ ਵੀ ਗਈ ਆਪਣੇ ਪੱਠਿਆਂ 'ਚ।
ਹੂੰ।
ਇਹ ਤਾਂ ਵੱਢਦੇ ਨਹੀਂ ਚੂਹੇ, ਨਾ ਟਟੀਰੀ ਵੱਢਦੀ ਆ, ਜਿਹੜਾ ਲਾਇਆ ਝੋਨਾ ਉਹ ਵੱਢਦੀ ਆ।
ਕਿਸੇ ਨੂੰ ਚਾਹੀਦੀ ਹੋਈ ਤਾਂ ਲੈ ਜਿਓ। ਹੂੰ।
ਤੇ ਆਹ ਘਾਹ ਸਾਥੋਂ ਕੱਢਿਆ ਨਹੀਂ ਗਿਆ, ਕੱਢਿਆ ਆਉ ਨਹੀਂ ਗਿਆ, ਬਾਅਦ ਚ ਕੱਢਦੇ ਸੀਗੇ।
ਇੰਨਾ ਕੀ ਆ।
ਤੇ ਇਹਦੇ ਚ ਬੱਲ ਸੀਗੀ, ਜੜ ਸੀ ਬੱਲ ਦੀ। ਇੱਥੇ ਬੀ ਲਾਏ ਵੇ ਆ ਮੇਰੇ, ਗੌਰ ਰੱਖੀ।
ਚਲੋ ਪਹਿਲਾਂ ਆਪਾਂ ਹੁਣ
ਇਹ ਨਹੀਂ ਹੋਏ ਨਹੀਂ ਇਹ ਹਜੇ, ਇਹ ਇੱਥੇ ਐਂ ਜੇ ਲਾਏ ਵੇ ਆ।
ਉਧਰ ਕਰੀਏ ਕੰਮ।
ਫਲ ਫੁੱਲ ਤਾਂ ਪੈ ਵਿਆ ਹੁਣ, ਫਲ ਪੰਜਾਂ ਸੱਤਾਂ ਦਿਨਾਂ ਨੂੰ ਕੱਦੂ ਲੈਣਗੇ।
ਹੁਣ ਮੀਂਹ ਨਾ ਪੈ ਚੱਲੇ ਨਾ,
ਹਾਂ ਤੋਰੀਆਂ ਦੀ ਬੱਲ ਵੀ ਹੋ ਚੱਲੀ।
ਇਹ ਬਹੁਤ ਗੰਦ ਪਾਊ ਬਈ।
ਹੋਰ ਦੇਖੋ ਦਰਖਤ ਬਈ ਆਪਣੇ।
ਕਿੰਨਾ ਸੋਹਣਾ ਵਿਊ ਆ ਇਹਦਾ ਵੀ।
ਹਾਂ ਆਹ ਦੇਖੋ ਜੜੇ ਪਏ ਆ।
ਹਾਂ, ਇਧਰੋਂ ਵੀ ਐ ਤਾਂ ਊਂ ਵੀ ਸੱਪਾਂ ਦਾ ਥਾਂ ਬਣ ਜਾਂਦਾ।
ਹਾਂ ਨਹੀਂ ਛਾਂਗਾਂਗੇ ਹੁਣ,
ਹੋ ਤੇ ਮਣੀ ਟਟੀਰੀ ਦਾ ਆਲ੍ਹਣਾ ਓਏ ਹੋ ਰਿਹਾ।
ਬਿਲਕੁਲ ਸਹੀ ਹੋ ਪਾਲਿਆ ਬਾਈ। ਅੱਗੇ ਉਹ ਤੂੰ ਤੇ ਝੋਲਾ ਤਾਂ ਮੈਂ ਕਿਉਂ ਤੂੰ ਤੇ ਛਾਂਗਦੇ ਆ ਹੁਣ, ਬਿਰਲੇ ਕਰਦੇ ਆ, ਇੱਕ ਤਾਂ ਛਾਂ ਰਹਿੰਦੀ ਆ।
ਆਹ ਤੂੰ ਤੇ ਵੀ ਬੰਨਣ ਵਾਲਾ ਆਪਣਾ ਉਹ ਵੱਡਾ ਜਿਹਾ,
ਬੰਨ ਕੇ ਨਹੀਂ ਤਾਂ ਤੋਂ ਵੱਢ ਦਿੰਨੇ ਆ, ਨਹੀਂ
ਇਹ ਊਂ ਵੀ ਵੱਢਣ ਵਾਲਾ, ਇੱਥੋਂ ਹੀ ਵੱਢਿਆ ਜਾਵੇ ਭਾਵੇਂ।
ਤਾਂ ਤੋਂ ਹੀ ਵੱਢ ਦਿੰਨੇ, ਇੱਥੋਂ ਨਹੀਂ, ਇੱਥੋਂ ਟਾਹਣਾ ਨਹੀਂ ਬਣਨਾ ਇਹਦਾ, ਇੱਥੋਂ ਹੀ ਵੱਢ ਦਿੰਨੇ ਤੇਰੇ ਹੱਥ ਕੋਲ।
ਆਹ ਇੰਨਾ ਊਂ ਤਾਂ ਵਧਗਾ ਵੀ ਆ, ਸੋਹਣਾ ਵੀ ਲੱਗਦਾ, ਪਰ ਆਏ ਨੇ ਭਾਰਾ ਵਾਲਾ ਹੋ ਜਾਣਾ।
ਹੂੰ ਸੋਹਣਾ ਲੱਗਦਾ ਐ, ਥੱਲੜਲੀਆਂ ਟਾਹਣੀਆਂ ਛਾਂਗ ਦਿਆਂਗੇ। ਐ ਗੇਟ ਬਣ ਜੂ ਇਹਦਾ,
ਅੱਗੇ ਉਹਦਾ ਬਣਿਆ ਹੋਇਆ ਸੀਗਾ, ਉਹਦਾ ਹੀ ਬਹੁਤ ਬਣ ਜਾਣਾ, ਬਣ ਜਾਣਾ ਉਹਨੇ ਥੱਲੇ ਨੂੰ ਆ ਜਾਣਾ ਫਿਰ।
ਔਲੇ ਦਾ ਬਣ ਜੂ। ਇਹ ਥੋੜਾ ਜਿਹਾ ਉਧਰ ਨੂੰ ਧੱਕੀ ਗਈ ਔਲੀ ਨੇਰੀ ਨਾਲ ਬਾਈ।
ਇਹ ਪੱਤੇ ਜੇ ਕਿਵੇਂ ਕਰ ਗਈ?
ਹਾਂ ਮੈਨੂੰ ਤਾਂ ਐਂ ਲੱਗਦਾ ਜਿਵੇਂ ਸੁੱਕ ਨਾ ਜਾਵੇ, ਖਣੀ ਊਈਂ ਹੁਣ ਰਾਤ ਨੂੰ ਨਹੀਂ
ਹਾਂ ਅੱਛਾ, ਉਹਦਾ ਵੀ ਹੋ ਗਿਆ। ਹਾਂ
ਰਾਤ ਹਨੇਰਾ ਹੋ ਚੱਲਿਆ ਕਰਕੇ ਇਕੱਠੇ ਹੋ ਗਏ।
ਅੱਛਾ,
ਹਾਂ ਦਿਨੇ ਦੇਖੀ ਖੁੱਲਣਗੇ।
ਤੇ ਕੀ ਚੀਜ਼ ਆ ਨਾ, ਕੀ ਕਮਾਲ ਬਾ ਕਮਾਲ ਬਣਾਈ ਵੀ ਆ ਰੱਬ ਦੀ ਚੀਜ਼।
ਹਾਂ ਪਰਮਾਤਮਾ ਦੇ ਰੰਗ ਆ, ਵਾਹਿਗੁਰੂ ਦੇ।